ਸਾਡੇ ਸਾਰੇ ਸੀਨੀਅਰ ਸਿਟੀਜ਼ਨ ਸਾਥੀਆਂ ਨੇ ਮਿਲ ਕੇ ਅਸੀਂ ਪੰਦਰਾਂ ਅਗਸਤ ਦਾ ਦਿਹਾੜਾ ਮਨਾਇਆ, ਤਿਰੰਗਾ ਲਹਿਰਾਇਆ ਤੇ ਸਾਰਿਆਂ ਨੇ ਉਹਨੂੰ ਸਲਾਮੀ ਦਿੱਤੀ ਤੇ ਅਸੀਂ ਇਹ ਜਸ਼ਨ ਸ਼ੁਰੂ ਕੀਤਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬੁਲਾਰਿਆਂ ਨੇ ਆਜ਼ਾਦੀ ਸੰਬੰਧੀ ਬਹੁਤ ਵਧੀਆ ਕਵਿਤਾਵਾਂ ਪੇਸ਼ ਕੀਤੀਆਂ, ਵਿਚਾਰ ਪੇਸ਼ ਕੀਤੇ। ਮੁੱਦਾ ਆਇਆ ਨਸ਼ਿਆਂ ਦਾ, ਲੋਕਾਂ ਦੇ ਆਪਣੇ ਆਪਣੇ ਵਿਚਾਰ ਨੇ। ਹਰਵੰਤ ਸਿੰਘ ਮਾਂਗਟ, ਪ੍ਰਧਾਨ, ਸੀਨੀਅਰ ਸਿਟੀਜਨ ਵੈਲਫੇਅਰ ਐਸੋਸੀਏਸ਼ਨ, ਸਾਹਨੇਵਾਲ। ਅੱਜ ਸਾਡੇ ਸਾਰੇ ਸੀਨੀਅਰ ਸਿਟੀਜ਼ਨ ਸਾਥੀਆਂ ਨੇ ਮਿਲ ਕੇ ਅਸੀਂ ਪੰਦਰਾਂ ਅਗਸਤ ਦਾ ਦਿਹਾੜਾ ਮਨਾਇਆ, ਤਿਰੰਗਾ ਲਹਿਰਾਇਆ ਤੇ ਸਾਰਿਆਂ ਨੇ ਉਹਨੂੰ ਸਲਾਮੀ ਦਿੱਤੀ ਤੇ ਅਸੀਂ ਇਹ ਜਸ਼ਨ ਸ਼ੁਰੂ ਕੀਤਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬੁਲਾਰਿਆਂ ਨੇ ਆਜ਼ਾਦੀ ਸੰਬੰਧੀ ਬਹੁਤ ਵਧੀਆ ਕਵਿਤਾਵਾਂ ਪੇਸ਼ ਕੀਤੀਆਂ, ਵਿਚਾਰ ਪੇਸ਼ ਕੀਤੇ। ਮੁੱਦਾ ਆਇਆ ਨਸ਼ਿਆਂ ਦਾ, ਲੋਕਾਂ ਦੇ ਆਪਣੇ ਆਪਣੇ ਵਿਚਾਰ ਨੇ। ਲੋਕ ਕਹਿੰਦੇ ਨੌਕਰੀ ਨਹੀਂ ਮਿਲੀ ਤਾਂ ਬਾਹਰ ਮੁੰਡੇ ਬੱਚੇ ਭੇਜੇ ਜਾਂਦੇ ਆ, ਪਰ ਮੈਂ ਤਾਂ ਥੋੜ੍ਹਾ ਮੇਰੇ ਵਿਚਾਰ ਤੋਂ ਉਲਟ ਨੇ। ਉਹ ਲੋਕ ਨਸ਼ਿਆਂ ਤੋਂ ਡਰਦੇ ਬੱਚਿਆਂ ਨੂੰ ਆਪਣੀ ਜਾਇਦਾਦਾਂ ਵੇਚ ਕੇ ਬਾਹਰ ਭੇਜ ਰਹੇ ਨੇ, ਕਿਉਂਕਿ ਇੱਥੇ ਕੋਈ ਸੇਫ ਨਹੀਂ, ਕੋਈ ਬੱਚਾ ਸਾਡਾ ਸੇਫ ਨਹੀਂ। ਟੀਨੇਜਰ ਏਜ ਦੇ ਵਿੱਚ ਜਦੋਂ ਟੀਨੇਜਰ ਹੁੰਦੇ ਆ, ਉਦੋਂ ਹੀ ਉਹਨਾਂ ਨੂੰ ਨਸ਼ਿਆਂ ਵੱਲ ਧੱਕਤਾ ਜਾਂਦਾ, ਉਹ ਮੁੜ ਕੇ ਇਹੋ ਜਿਹੀ ਦਲਦਲ 'ਚ ਫਸਦੇ ਆ, ਆਪਣਾ ਆਪ ਆਪ ਤਾਂ ਬਰਬਾਦ ਕਰਦੇ ਆ, ਨਾਲ ਘਰ ਵੀ ਬਰਬਾਦ ਕਰਦੇ ਆ। ਸਾਡੇ ਜਿਹੜੇ ਉਹਨਾਂ ਬੱਚਿਆਂ ਦੇ ਮਾਪੇ ਆ, ਉਹਨਾਂ 'ਚ ਵੀ ਕੁਛ ਗਲਤੀਆਂ ਨੇ। ਜਦੋਂ ਬੱਚਾ ਕੁਰਾਹੇ ਪੈ ਗਿਆ, ਉਹਨੂੰ ਲੁਕਾਉਣ ਦੀ ਬਜਾਏ ਉਹਨੂੰ ਸੁਧਾਰਨ ਵੱਲ ਜਾਣਾ ਚਾਹੀਦਾ। ਜਿਹੜੀਆਂ ਸੰਸਥਾਵਾਂ ਇਸ ਕੰਮ ਲਈ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਨੇ, ਉਹਨਾਂ ਰਾਹੀਂ ਉਹਨਾਂ ਬੱਚਿਆਂ ਦਾ ਇਲਾਜ ਕਰਵਾਉਣਾ ਚਾਹੀਦਾ। ਹੋ ਸਕਦਾ ਹੈ ਅਸੀਂ ਉਹਨਾਂ ਨੂੰ ਬਚਾ ਸਕੀਏ। ਅੱਜ ਸਾਡੀ ਸੰਸਥਾ ਨੇ, ਸਾਰੇ ਮੈਂਬਰਾਂ ਨੇ ਇੱਕ ਪ੍ਰਣ ਕੀਤਾ ਵੀ ਅਸੀਂ ਕੋਸ਼ਿਸ਼ ਕਰਨੀ ਹੈ ਆਪਣੇ ਇਲਾਕੇ ਤੋਂ ਨਸ਼ੇ ਖਤਮ ਕਰਨ ਲਈ। ਇੱਕ ਪ੍ਰੈਜ਼ੀਡੀਅਮ ਬਣਾਈ ਆ ਗਿਆਰਾਂ ਮੈਂਬਰੀ, ਜਿਹੜੀ ਪ੍ਰਚਾਰ ਕਰੂਗੀ, ਜਿਹੜੀ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰੂਗੀ, ਤੇ ਜੇ ਕੋਈ ਨਸ਼ਾ ਵੇਚਦਾ ਜਾਂ ਵੰਡਦਾ ਫੜਿਆ ਗਿਆ, ਉਹਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਵਾਊ। ਅੱਜ ਦੇ ਸਾਡੇ ਇਹ ਫੈਸਲੇ ਹੋਏ ਨੇ ਤੇ ਇਸ ਦੇ ਨਾਲ ਹੀ ਸਾਡਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਇਹ ਖਤਮ ਹੋਇਆ। ਧੰਨਵਾਦ।
ਛੱਤਰਵਾਂ ਆਜ਼ਾਦੀ ਦਿਵਸ ਦੇਸ਼ ਮਨਾ ਰਿਹਾ ਹੈਗਾ, ਤੋ ਸਾਰੇ ਦੇਸ਼ ਵਾਸੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਣ ਤੇ ਦੇਸ਼ ਦੀ ਤਰੱਕੀ ਲਈ ਤੇ ਦੇਸ਼ ਦੀ ਇਸ ਵਤਨ ਲਈ ਸਾਡੀਆਂ ਢੇਰ ਸਾਰੀਆਂ ਦੁਆਵਾਂ, ਆਸ਼ੀਰਵਾਦਾਂ, ਲੱਖ ਲੱਖ ਵਧਾਈਆਂ ਹੋਣ, ਮੁਬਾਰਕਾਂ।
ਅੱਜ ਆਜ਼ਾਦੀ ਦਿਵਸ ਤੇ ਸਮੂਹ ਦੇਸ਼ ਵਾਸੀ ਦੇਸ਼ ਵਾਸੀਆਂ ਨੂੰ ਬਹੁਤ ਹੀ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ। ਅੱਜ ਸੀਨੀਅਰ ਸਿਟੀਜ਼ਨ ਜਿਹੜੀ ਵੈਲਫੇਅਰ ਦੀ ਇੱਥੇ ਮੀਟਿੰਗ ਕੀਤੀ ਗਈ ਆ ਤੇ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਅਸੀਂ ਵੀ ਪਹੁੰਚੇ ਹੋਏ ਹਾਂ। ਸਾਨੂੰ ਸੱਦਾ ਗਿਆ ਸੀ, ਅਸੀਂ ਵੀ ਪਹੁੰਚੇ ਹੋਏ ਹਾਂ। ਸਾਡਾ ਮਾਣ ਸਤਿਕਾਰ ਹੋਇਆ, ਵਧੀਆ ਲੱਗਿਆ ਆ। ਸਾਨੂੰ ਲੱਗਦਾ ਸੀਗਾ ਕਿ ਸਮਾਜ ਦੇ ਵਿੱਚ ਸਿਰਫ ਮਰਦ ਪ੍ਰਧਾਨ ਸਮਾਜ ਦੇ ਵਿੱਚ ਸਿਰਫ ਮਰਦ ਦਾ ਹੀ ਸਨਮਾਨ ਕੀਤਾ ਜਾਂਦਾ ਪੰਦਰਾਂ ਅਗਸਤ 'ਤੇ। ਅੱਜ ਇਸ ਗੱਲ ਦੀ ਖੁਸ਼ੀ ਹੋਈ ਆ ਕਿ ਇੱਕ ਔਰਤ ਦਾ ਸਨਮਾਨ ਹੋਇਆ, ਮੈਡਮ ਬਾੜਾ ਦਾ ਸਨਮਾਨ ਹੋਇਆ ਔਰ ਮੇਰਾ ਸਨਮਾਨ ਹੋਇਆ, ਵਧੀਆ ਲੱਗਿਆ ਤੇ ਇਹਨਾਂ ਨੇ ਸਾਨੂੰ ਬਹੁਤ ਮਾਣ ਸਤਿਕਾਰ ਦਿੱਤਾ।